ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ insurance advisor Amanbir Singh Walia. Life insurance, critical illness insurance, super visa insurance, disability, R R S P, R E S P, ਇੱਕ ਭਰੋਸੇਮੰਦ ਨਾਮ ਅਮਨਬੀਰ ਸਿੰਘ ਵਾਲੀਆ। ਪਿਛਲੇ ਕੁਝ ਦਿਨਾਂ ਤੋਂ ਜਦੋਂ ਦਾ ਅਮਰੀਕਨ ਮਿਲਟਰੀ ਏਅਰਕ੍ਰਾਫਟ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ, ਇਲੀਗਲ ਲੋਕ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਸੀ ਉਹਨਾਂ ਨੂੰ ਲੈ ਕੇ, ਉਦੋਂ ਦਾ ਸਾਰੇ ਮੀਡੀਆ ਆਊਟਲੈਟਸ ਦੇ ਉੱਪਰ ਇਸ ਵਿਸ਼ੇ ਦੇ ਬਾਰੇ ਗੱਲਬਾਤ ਚੱਲ ਰਹੀ ਹੈ। ਇੱਕ ਸੌ ਚਾਰ ਇਲੀਗਲ ਵਿਅਕਤੀ ਜਿਹੜੇ ਨੇ, ਇੰਡੀਅਨ ਨੇ ਜਿਹੜੇ, ਉਹ ਵਾਪਸ ਭੇਜੇ ਗਏ ਨੇ ਅਮੈ- ਅਮਰੀਕਾ ਟੂ ਅੰਮ੍ਰਿਤਸਰ। ਉਹਦੇ ਵਿੱਚ ਤੇਤੀ ਲੋਕ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਤੀਹ ਪੰਜਾਬ ਤੋਂ ਨੇ, ਤਿੰਨ ਮਹਾਰਾਸ਼ਟਰ ਤੋਂ ਨੇ, ਤਿੰਨ ਯੂਪੀ ਤੋਂ ਨੇ ਤੇ ਦੋ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ ਤੋਂ। ਰੌਲਾ ਹੁਣ ਇਹ ਚੱਲ ਰਿਹਾ ਹੈਗਾ ਕਿ ਇਹ ਕਰਾਫਟ ਜਿਹੜਾ ਹੈ ਉਹ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ। ਇੱਕ ਸਿੰਪਲ ਜਿਹੀ ਗੱਲ ਹੈ ਜੀ, ਹਮੇਸ਼ਾ ਇਹੀ ਗੱਲਾਂ ਦੇ ਉੱਪਰ ਅਸੀਂ ਅੜ ਕੇ ਕਿਉਂ ਬੈਠ ਜਾਂਦੇ ਹਾਂ? ਦੇਖੋ, ਜੇ ਤੁਸੀਂ ਸਿਰਫ ਇੱਕ ਇੰਡੀਅਨ ਨਿਊਜ਼ਪੇਪਰਸ ਦੀ ਗੱਲ ਪੜ੍ਹਦੇ ਹੋ ਨਾ, ਤਾਂ ਉਹਦੇ ਵਿੱਚ ਬਹੁਤ ਸਾਰਾ ਤੁਸੀਂ ਡਿਟੇਲ ਪੜ੍ਹ ਸਕਦੇ ਹੋ ਜੀ, ਅੰਮ੍ਰਿਤਸਰ ਕਿੱਥੇ ਹੈ। ਅੰਮ੍ਰਿਤਸਰ ਸਾਨੂੰ ਪਤਾ ਹੈ ਕਿ ਉੱਥੇ ਪੰਜਾਬ ਦੇ ਵਿੱਚ ਹੈ। ਪੰਜਾਬ ਦੇ ਵਿੱਚ ਇਹ ਜਿਹੜਾ ਸਾਡਾ ਇੱਕ ਹੋਲੀ ਪਲੇਸ ਹੈ, ਉੱਥੇ ਹਰਮੰਦਰ ਸਾਹਿਬ ਹੈ, ਸਾਰੇ ਸਿੱਖ ਜਿਹੜੇ ਨੇ ਉੱਥੇ ਜਾਂਦੇ ਨੇ, ਇਹ ਸਾਰਾ ਕੁਝ ਸਾਨੂੰ ਪਤਾ ਹੈ। ਲੇਕਿਨ ਜੇ ਤੁਸੀਂ ਇੰਡੀਆ ਨੂੰ ਛੱਡ ਕੇ ਹੋਰ ਕਿਤੇ ਦਾ ਵੀ ਨਿਊਜ਼ਪੇਪਰ ਚੱਕਦੇ ਹੋ ਤਾਂ ਉਹਦੇ ਵਿੱਚ ਸਿੰਪਲੀ ਇੱਕ ਗੱਲ ਲਿਖੀ ਗਈ ਹੈ ਕਿ ਅਮਰੀਕਾ ਤੋਂ ਇਲੀਗਲ ਵਿਅਕਤੀ ਜਿਹੜੇ ਨੇਗੇ ਉਹ ਵਾਪਸ ਭਾਰਤ ਭੇਜੇ ਗਏ ਨੇ। ਜ਼ਿਆਦਾ ਡਿਟੇਲ ਕਿਤੇ ਵੀ ਨਹੀਂ ਹੈਗੀ। ਇਨਸਟੈਡ ਆਫ ਕਿ ਆਪਾਂ ਇਸ ਗੱਲ ਤੇ ਰੌਲਾ ਪਾਈਏ, ਚੰਗੀ ਗੱਲ ਇਹ ਨਹੀਂ ਹੈ ਕਿ ਆਪਾਂ ਹਲੇ ਸੱਤ ਲੱਖ ਪੱਚੀ ਹਜ਼ਾਰ ਹੋਰ ਲੋਕ ਡੀਪੋਰਟ ਹੋਣੇ ਨੇ, ਆਪਾਂ ਇਹ ਵੇਖੀਏ ਵੀ ਆਪਾਂ ਉਹਨਾਂ ਦਾ ਕੀ ਕਰਨਾ ਹੈ, ਉਹ ਕਿਸ ਤਰ੍ਹਾਂ ਪੱਕੇ ਹੋ ਸਕਦੇ ਨੇ, ਕਿਸ ਤਰ੍ਹਾਂ ਉਹਨਾਂ ਦੀ ਸੈਟਲਮੈਂਟ ਹੋ ਸਕਦੀ ਹੈ, ਜਾਂ ਪੰਜਾਬ ਸਰਕਾਰ ਜਾਂ ਇੰਡੀਆ ਦੀ ਜਿਹੜੀ ਸਰਕਾਰ ਹੈ ਉਹ ਉਹਨਾਂ ਵਾਸਤੇ ਕੀ ਕਰ ਸਕਦੀ ਹੈ। ਆਪਾਂ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਇਹ ਬੈਠ ਗਏ ਜੇ ਜਹਾਜ਼ ਇੱਥੇ ਕਿਉਂ ਉਤਰਿਆ। ਜਹਾਜ਼ ਉਤਰਿਆ ਤਾਂ ਭਾਰਤ ਦੇ ਵਿੱਚ ਹੀ ਉਤਰਿਆ, ਇਸ ਏਅਰਪੋਰਟ ਤੇ ਨਾ ਉਤਰਦਾ, ਕਿਸੇ ਹੋਰ ਤੇ ਉਤਰ ਜਾਂਦਾ। ਹੁਣ ਸਿੰਪਲ ਜਿਹੀ ਗੱਲ ਇੰਨੀ ਹੈ ਜੀ, ਤਕਰੀਬਨ ਸੱਤ ਲੱਖ ਪੱਚੀ ਹਜ਼ਾਰ ਲੋਕ ਦੇ ਕਰੀਬ ਹੋਰ ਜ਼ਿਆਦਾ ਇਲੀਗਲ ਭਾਰਤੀ ਜਿਹੜੇ ਨੇ ਅਮਰੀਕਾ 'ਚ ਬੈਠੇ ਨੇ। ਆਫਟਰ ਆਲ ਜੇ ਮਿਸਟਰ ਡੋਨਲਡ ਟਰੰਪ ਨੇ ਸਾਰੇ ਡਿਪੋਰਟ ਕਰਨ ਦਾ ਮਨ ਬਣਾ ਲਿਆ ਤਾਂ ਫਿਰ ਅਸੀਂ ਅੱਗੇ ਉਹਨਾਂ ਨੂੰ ਸਾਂਭਣਾ ਕਿਵੇਂ ਹੈ? ਸਰਕਾਰ ਇਹਦੇ ਵਿੱਚ ਕੀ ਕਰ ਸਕਦੀ ਹੈ? ਪੰਜਾਬ ਸਰਕਾਰ, ਹਿੰਦੁਸਤਾਨ ਦੀ ਸਰਕਾਰ, ਭਾਰਤ ਦੀ ਸਰਕਾਰ ਕੀ ਕਰੇ ਇਹਦੇ ਵਿੱਚ, ਨਾ ਕਿ ਇਹ ਛੋਟੇ ਜਿਹੇ ਇਸ਼ੂ ਨੂੰ ਅਸੀਂ ਲੈ ਕੇ ਬੈਠ ਜਾਈਏ। ਭਾਰਤ ਦੀ ਕੇਂਦਰੀ ਸਰਕਾਰ ਨੇ ਦੱਸਿਆ ਹੈਗਾ ਕਿ ਯੂਐਸ ਨੇ ਚਾਰ ਸੌ ਸਤਾਸੀ ਹੋਰ ਇਲੀਗਲ ਭਾਰਤੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇ ਤੇ ਹੁਣ ਬਹੁਤ ਜਲਦੀ ਉਹਨਾਂ ਨੂੰ ਵੀ ਭਾਰਤ ਪਹੁੰਚਾਇਆ ਜਾਏਗਾ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਏਜੰਟਸ ਨੂੰ ਪੈਸੇ ਦਿੱਤੇ ਨੇ, ਤੁਸੀਂ ਜੂਆ ਖੇਡਿਆ, it's a gamble.
ਗੈਂਬਲ, ਇਹਦੇ ਵਿੱਚ ਜਿੱਤ ਵੀ ਹੋ ਸਕਦੀ ਸੀ, ਇਹਦੇ ਵਿੱਚ ਹਾਰ ਵੀ ਹੋ ਸਕਦੀ ਸੀ। ਤੁਸੀਂ ਇਹ ਸੋਚ ਕੇ ਇਸ ਅ, ਜੂਏ ਨੂੰ ਖੇਡਿਆ ਕਿ ਹੋ ਸਕਦਾ ਅਸੀਂ ਅਮਰੀਕਾ ਪਹੁੰਚ ਜਾਈਏ, ਹੋ ਸਕਦਾ ਨਾ ਪਹੁੰਚੀਏ। ਹੁਣ ਉੱਥੇ ਜਾ ਕੇ ਇਹ ਸਾਰਾ ਹਾਲਾਤ ਜਿਹੜੇ ਵਿਗੜ ਗਏ ਨੇ, ਇਹ ਹੁਣ ਅੱਗੇ ਤੋਂ ਬਹੁਤ ਸਾਰੇ ਹੋਰ ਲੋਕਾਂ ਨੂੰ ਇਹਦੇ ਨਾਲ ਕਿਹਾ ਜਾ ਸਕਦਾ ਹੈ ਕਿ please, please do not waste your money. ਬਹੁਤ ਜ਼ਿਆਦਾ ਸਖਤਾਈ ਹੋ ਗਈ ਹੈ ਅਮਰੀਕਾ ਤੇ ਕੈਨੇਡਾ ਦੇ ਬਾਰਡਰ ਤੇ, ਅਮਰੀਕਾ ਤੇ ਮੈਕਸੀਕੋ ਦੇ ਬਾਰਡਰ ਤੇ। ਬਹੁਤ ਔਖਾ ਹੋ ਗਿਆ। ਜਿਹੜੇ ਜਿਹੜੇ ਲੋਕਾਂ ਨੂੰ ਫੜਿਆ ਜਾਏਗਾ, ਉਹਨਾਂ ਨੂੰ ਰਾਈਟ ਅਵੇ ਡੀਪੋਰਟ ਕੀਤਾ ਜਾਏਗਾ। ਸੋ ਪੈਸੇ ਵੇਸਟ ਨਾ ਕਰੋ ਜੀ। ਕੀਪ ਇਨ ਮਾਈਂਡ, ਬਹੁਤ ਸਾਰੇ ਲੀਗਲ ਤਰੀਕੇ ਨੇ। ਕਿਸੇ ਚੰਗੇ ਵਕੀਲ ਦੇ ਨਾਲ ਕੰਸਲਟ ਕਰੋ, ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਾਲ ਤੁਸੀਂ ਕੰਸਲਟ ਕਰੋ ਤੇ ਉਸ ਹਿਸਾਬ ਦੇ ਨਾਲ ਲੀਗਲ ਵੇ ਦੇ ਨਾਲ ਤੁਸੀਂ ਅਮਰੀਕਾ ਤੇ ਕੈਨੇਡਾ ਪਹੁੰਚੋ, ਤਾਂ ਕਿ ਕਦੇ ਵੀ ਤੁਹਾਨੂੰ ਡਿਪੋਰਟੇਸ਼ਨ ਨਾ ਕੀਤੀ ਜਾ ਸਕੇ।